ਧੀਏ, ਕੀ ਸੋਚਾਂ ਸੋਚਣ ਡਈ ਐ?
ਕੁਝ ਨਹੀਂ ਮਾਸੀ ਜੀ, ਬਸ ਵੈਸੇ ਹੀ। ਤੁਸੀਂ ਸੁਣਾਓ, ਠੀਕ ਰਹਿੰਦੇ ਹੋ ਫਿਰ?
ਠੀਕ ਧੀਏ ਕਾਹਦਾ ਸੀ ਮੈਂ ਰਹਿਣਾ ਈ। ਮੈਂ ਆ ਸ਼ੂਗਰ ਮੇਰੀ ਇੰਨੀ ਵਧੀ ਹੋਈ ਸੀ ਤੇ ਮੈਂ ਕਿਹਾ ਚੱਲ ਜਾ ਕੇ ਤੇ ਦਵਾਈ ਲੈ ਆਵਾਂ। ਤੇ ਦਵਾਈ ਲੈਣ ਗਈ ਸੀ ਉਹ ਮੈਂ। ਤੇ ਇੰਨੀ ਮੈਂ ਕਹਿੰਦੀ ਹਾਂ, ਉਹ ਗੁਆਂਢਣ ਆਈ, ਮੈਨੂੰ ਕਹਿੰਦੀ, "ਭੈਣ ਜੀ, ਤੁਸੀਂ ਤੇ ਇੰਨੇ ਬਿਮਾਰ ਹੈਗੇ ਜੇ, ਤੇ ਤੁਹਾਡੇ ਨੂੰਹ ਪੁੱਤਰ ਕਿੱਥੇ ਨੇ?"
ਹਾਂਜੀ।
ਤੇ ਮੈਂ ਤੇ ਉਹਨਾਂ ਨੂੰ ਕਿਹਾ, ਮੈਂ ਕਿਹਾ, "ਉਹ ਭੈਣ ਮੇਰੀ ਉਹ ਉੱਥੇ ਗਈ ਤੇ ਹਜੇ ਤੱਕ ਨਹੀਂ ਉਹ ਆਣੇ। ਨਹੀਂ ਤੇ ਧੀਏ, ਮੈਨੂੰ ਤੇ ਆਪ ਬੜਾ ਆਉਂਦਾ ਸੀ, ਮੈਂ ਤੇ ਤੈਨੂੰ ਤੇ ਦੋਵਾਂ ਤੁਹਾਨੂੰ, ਰਣਜੀਤ ਨੂੰ ਤੇ ਤੈਨੂੰ ਸੱਦਣਾ ਸੀ ਘਰ, ਰੋਟੀ ਵਾਸਤੇ ਸੱਦਣਾ। ਤੇ ਹੁਣ ਤੈਨੂੰ ਪਤਾ ਮੈਂ ਇਕੱਲੀ ਜਾਣੀ ਆ, ਹੁਣ ਉਹ ਉੱਥੇ ਰਹਿਣ ਡਏ ਨੇ, ਹੁਣ ਮੇਰੇ ਕੋਲ ਕਿੱਥੇ ਇੰਨਾ ਕੋਈ ਕੰਮ ਹੁੰਦਾ।
ਕੋਈ ਗੱਲ ਨਹੀਂ ਮਾਸੀ ਜੀ। ਹਾਂ। ਰੋਟੀ ਰੋਟੀ ਆ, ਉੱਥੇ ਵੀ ਤੁਹਾਡੀ ਰੋਟੀ ਖਾਈ ਦੀ ਆ।
ਨਹੀਂ ਧੀਏ, ਫੇਰ ਵੀ ਹੁੰਦਾ ਹੀ ਆ ਨਾ, ਪਹਿਲੇ ਫੇਰ ਤੂੰ ਆਣਾ ਹੋਵੇ ਤੇ ਫਿਰ ਬੰਦਾ ਚੰਗਾ ਨਹੀਂ ਨਾ ਲੱਗਦਾ। ਤੇ ਸਾਡਾ ਅਚਾਨਕ ਹੀ ਸਾਡਾ ਮੇਲ ਹੋ ਗਿਆ ਤੇ ਚੱਲ ਮੈਂ ਤੈਨੂੰ ਘਰ ਲੈ ਆਈ, ਨਹੀਂ ਤੇ ਮੇਰਾ ਨਹੀਂ ਸੀ ਜੀ ਕਰਦਾ ਵੀ ਮੈਂ ਰਣਜੀਤ ਤੋਂ ਬਿਨਾਂ ਤੈਨੂੰ ਕਵਾਂ ਵੀ ਮੈਨੂੰ ਬਹੁਤ ਚੰਗਾ ਲੱਗਦਾ। ਰਣਜੀਤ ਹੀ ਬੜਾ ਸੁਭਾਅ ਚੰਗਾ, ਤੇਰਾ ਵੀ ਬਹੁਤ ਸੁਭਾਅ ਬਹੁਤ ਚੰਗਾ।
ਕੋਈ ਗੱਲ ਨਹੀਂ ਮਾਸੀ ਜੀ। ਅੱਛਾ, ਮੈਨੂੰ ਇਹ ਦੱਸੋ, ਰਾਤ ਨੂੰ ਤੁਹਾਡੇ ਕੋਲ ਕੌਣ ਹੁੰਦਾ ਵਾ? ਕੌਣ ਸੌਂਦਾ ਹੈ ਇੱਥੇ?
ਕਿੱਥੇ ਕੌਣ ਮੇਰੇ ਕੋਲ ਹੋਣਾ ਈ? ਕੱਲੀ ਜਾਣੀ ਆ ਮੈਂ ਆਪੇ ਹੀ। ਕੀ ਕਰਾਂ ਫਿਰ ਹੁਣ? ਕਿਹਨੂੰ ਸਵਾਵਾਂ? ਰੋਜ਼ ਦਿਹਾੜੀ ਕੋਈ ਆਉਂਦਾ ਹੀ, ਆਂਢ ਗੁਆਂਢ ਵੀ ਨਹੀਂ ਕੋਈ ਆਉਂਦਾ।
ਮਾਸੀ ਜੀ, ਤੁਸੀਂ ਬੁਰਾ ਨਾ ਮਨਾਇਓ, ਮੈਂ ਤੁਹਾਨੂੰ ਇੱਕ ਗੱਲ ਕਹਾਂ?
ਹਾਂ, ਦੱਸ।
ਤੁਸੀਂ ਸੀਮਾ ਦੀਦੀ ਹੁਣਾਂ ਨੂੰ ਇੱਥੇ ਕਿਉਂ ਨਹੀਂ ਰੱਖਦੇ? ਉੱਥੇ ਕਿਉਂ ਰਹਿੰਦੇ ਨੇ ਉਹ?
ਆਏ ਹਾਏ ਧੀਏ, ਮੈਂ ਤੇ ਇਹਨਾਂ ਨੂੰ ਕਹਿ ਕੇ ਹਾਰ ਹੀ ਹੋ ਗਈ ਹਾਂ। ਉਹ ਇੱਥੇ ਰਹਿੰਦੇ ਹੀ, ਉਹਨਾਂ ਦਾ ਪਤਾ ਨਹੀਂ ਇੱਥੇ ਜੀ ਨਹੀਂ ਲੱਗਦਾ। ਮੁੰਡਾ ਵੀ ਕਹਿੰਦਾ, ਕੁੜੀ ਵੀ ਕਹਿੰਦੀ, ਦੋਵੇਂ ਜਣੇ ਕਹਿੰਦੇ ਨੂੰਹ ਪੁੱਤਰ ਵੀ ਸਾਨੂੰ ਉੱਥੇ ਕੰਮ ਹੈਗਾ ਵਾ, ਕੰਮ ਸਾਨੂੰ ਉੱਥੇ ਮਿਲਣ ਡਿਆ।
ਲੈ ਮਾਸੀ ਜੀ, ਆਪਣੇ ਘਰੇ ਵੀ ਤੇ ਬੰਦਾ ਕੰਮ ਕਰ ਹੀ ਸਕਦਾ ਵਾ। ਇੱਥੇ ਕੋਈ ਬਿਜ਼ਨਸ ਸੈੱਟ ਕਰਨ, ਉੱਥੇ ਕੋਈ ਜ਼ਿਆਦਾ ਬਿਜ਼ਨਸ ਹੁੰਦੇ ਨੇ? ਨਾਲੇ ਵੇਖੋ, ਤੁਹਾਡੇ ਇੱਥੇ ਸਹਾਰਾ ਕੌਣ ਹੈ ਇਕੱਲਿਆਂ ਦਾ? ਆ ਬੁਢਾਪੇ ਵੇਲੇ ਤੇ ਧੀਆਂ ਪੁੱਤਾਂ ਦੀ ਸਖਤ ਲੋੜ ਹੁੰਦੀ ਆ। ਤੇ ਮਾਂ ਪਿਓ ਕਿੱਧਰ ਜਾਵੇ ਹੁਣ?
ਧੀਏ, ਹੁਣ ਦੱਸ ਮੈਂ ਕੀ ਕਰਾਂ? ਮੇਰਾ ਤੇ ਕਹਿਣ ਦਾ ਨਹੀਂ ਫਰਜ਼ ਬਣਦਾ ਨਾ। ਹੁਣ ਇਹਨਾਂ ਨੂੰ ਤੇ ਆਪ ਹੀ ਸੋਚ ਚਾਹੀਦੀ ਹੈ ਕਿ ਮਾਂ ਸਾਡੀ ਉੱਥੇ ਇਕੱਲੀ ਰਹਿਣ ਡਈ ਹੈ ਤੇ ਚੱਲ ਅਸੀਂ ਘਰ ਜਾਈਏ।
ਆਂਟੀ ਜੀ, ਆਹ ਕੋਠੀ ਤੇ ਜੋ ਵੀ ਹੋਰ ਪਲਾਟ ਆ ਜਾਂ ਤੁਹਾਡਾ ਬਿਜ਼ਨਸ ਆ, ਉਹ ਕਿਹਦੇ ਨਾਮ ਆ ਸਾਰਾ?
ਆਏ ਹਾਏ ਧੀਏ, ਚੱਲ ਭਾਵੇਂ ਮੇਰੇ ਨਾਂ ਹੀ ਹੈਗਾ ਵਾ, ਭਾਵੇਂ ਕੁਝ ਵੀ ਹੈ, ਪਰ ਮੈਂ ਇਹ ਇਹਨਾਂ ਨੂੰ ਕਹਿੰਦੀ ਹਾਂ ਕਿ ਚੱਲ ਤੁਸੀਂ ਇੱਥੇ ਆਓ, ਸੋਹਣੀ ਤਰ੍ਹਾਂ ਕਰੋ, ਦੇਖਭਾਲ ਮੇਰੀ ਵੀ ਕਰੋ।
ਮਾਸੀ ਜੀ, ਮੇਰੀ ਨਾ ਇੱਕ ਰਿਕੁਐਸਟ ਹੈ, ਮੈਂ ਜੋ ਵੀ ਗੱਲ ਤੁਹਾਨੂੰ ਪੁੱਛੂੰਗੀ ਨਾ, ਤੁਸੀਂ ਕਿਸੇ ਨੂੰ ਦੱਸਿਓ ਨਾ, ਖਾਸ ਕਰਕੇ ਲੱਕੀ ਭਾਜੀ ਤੇ ਸੀਮਾ ਦੀਦੀ ਹੋਣਾਂ ਨੂੰ। ਮੈਂ ਨਾ ਤੁਹਾਨੂੰ ਇਹ ਕਹਿਣਾ ਸੀ ਕਿ ਵੇਖੋ, ਜੋ ਵੀ ਤੁਹਾਡੀ ਪ੍ਰਾਪਰਟੀ ਆ, ਘਰ ਬਾਰ ਆ, ਉਹ ਤੁਹਾਡੇ ਨਾਂ ਹੀ ਆ ਨਾ?
ਹਾਂ ਧੀਏ, ਉਹ ਤੇ ਮੇਰੇ ਨਾਂ ਤੇ ਹੀ ਹੈ।
ਤੇ ਜਿਸ ਦਿਨ ਤੁਸੀਂ ਸਾਡੇ ਘਰ ਗਏ ਸੀ ਨਾ ਉੱਥੇ, ਮੈਨੂੰ ਤੁਹਾਡੇ ਵਿੱਚ ਬਹਿਣ ਦੀ ਪਰਮਿਸ਼ਨ ਨਹੀਂ ਸੀ ਹੈਗੀ, ਕਿਉਂਕਿ ਤੁਸੀਂ ਮੰਮੀ ਜੀ ਦੇ ਸੁਭਾਅ ਤੋਂ ਤੇ ਜਾਣੂ ਹੀ ਜੇ ਚੰਗੀ ਤਰ੍ਹਾਂ।
ਹਾਂਜੀ। ਹਾਂ, ਉਹ ਤੇ ਮੈਨੂੰ ਪਤਾ ਹੀ ਹੈ ਉਹਨਾਂ ਦਾ ਸੁਭਾਅ।
ਪਤਾ ਹੈ ਨਾ?
ਹਾਂ।
ਤੇ ਮੈਂ ਉੱਥੇ ਆਣ ਕੇ ਬਹਿ ਤੇ ਨਹੀਂ ਸੀ ਸਕਦੀ।
ਪਰ ਮੈਂ ਚੋਰੀ ਚੋਰੀ ਤੁਹਾਡੀਆਂ ਸਾਰੀਆਂ ਗੱਲਾਂ ਸੁਣੀਆਂ ਸੀ।
ਅੱਛਾ।
ਤੇ ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਸੀ ਕਿ ਘਰੇ ਰਹੋ, ਮੇਰਾ ਬੁਢਾਪੇ ਵੇਲੇ ਹੁਣ ਸਹਾਰਾ ਕੌਣ ਆ? ਤੇ ਪਰ ਉਹਨਾਂ ਨੇ ਤੁਹਾਡੀ ਇੱਕ ਨਹੀਂ ਮੰਨੀ। ਉਹ ਫੇਰ ਇੱਕ ਦਿਨ ਆਏ, ਦੋ ਦਿਨ ਆਏ, ਫੇਰ ਵਾਪਸ ਚਲ ਗਏ। ਇਹਦਾ ਮਤਲਬ ਉਹਨਾਂ ਨੂੰ ਇਸ ਚੀਜ਼ ਦਾ ਕੋਈ ਅਸਰ ਨਹੀਂ ਹੈ ਕਿ ਤੁਸੀਂ ਇੱਥੇ ਘਰ 'ਚ ਇਕੱਲੇ ਰਹਿਣ ਡੇ ਜੇ। ਮਾਸੀ ਜੀ, ਜੇ ਰਾਤ ਬਰਾਤੇ ਤੁਹਾਨੂੰ ਕੁਝ ਹੋ ਜੇ, ਇੱਥੇ ਇਕੱਲੇ ਪਏ ਰਹੋ, ਕਿਸੇ ਨੇ ਤੁਹਾਨੂੰ ਬਾਹਰੋਂ ਆਣ ਕੇ ਵੇਖਣਾ ਵੀ ਨਹੀਂ ਆ ਕਿ ਤੁਸੀਂ ਮਰ ਗਏ ਜੇ ਕਿ ਹੈਗੇ ਜੇ। ਤੁਹਾਨੂੰ ਪਤਾ, ਐਡੇ ਐਡੇ ਵੱਡੇ ਕਾਂਡ ਇਦਾਂ ਹੋ ਜਾਂਦੇ ਨੇ ਕਿ ਜਿਹੜੇ ਮਾਂ ਪਿਓ ਵਿਚਾਰੇ ਇਕੱਲੇ ਹੁੰਦੇ ਨੇ, ਉਹਨਾਂ ਨੂੰ ਜਦੋਂ ਕੁਝ ਹੋ ਜਾਂਦਾ ਆ ਨਾ, ਤੇ ਧੀਆਂ ਪੁੱਤ ਉਹਨਾਂ ਨੂੰ ਵੇਖਦੇ ਵੀ ਨਹੀਂ ਆ ਕਿ ਉਹ ਹੈਗੇ ਕਿੱਥੇ ਆ, ਕਿਉਂਕਿ ਧੀਆਂ ਪੁੱਤਾਂ ਨੂੰ ਕੋਈ ਪਤਾ ਹੀ ਨਹੀਂ ਹੁੰਦਾ ਕਿ ਮਾਂ ਪਿਓ ਸਾਡਾ ਹੈਗਾ ਕਿੱਥੇ ਆ। ਇਹ ਸਹੀ ਜਿਹਾ ਨਹੀਂ ਲੱਗਦਾ ਪਿਆ। ਮੇਰੀ ਗੱਲ ਮੰਨੋ, ਤੁਹਾਨੂੰ ਨਾ ਇੱਕ ਐਕਸ਼ਨ ਲੈਣਾ ਪੈਣਾ ਵਾ ਤਕੜੇ ਹੋ ਕੇ।
ਹਾਂ, ਦੱਸ।
ਦੇਖੋ, ਜੋ ਕੁਛ ਵੀ ਤੁਹਾਡੇ ਨਾਂ ਤੇ ਹੈਗਾ ਹੀ ਆ।
ਹਾਂ, ਠੀਕ ਹੈ।
ਤੇ ਤੁਸੀਂ ਨਾ ਇਹਨਾਂ ਨੂੰ ਇੱਕੋ ਧਮਕੀ ਦਿਓ, ਅੱਛਾ। ਆਪਣੇ ਪੁੱਤ ਨੂੰ ਤੇ ਨੂੰਹ ਨੂੰ।
ਅੱਛਾ।
ਉਹਨਾਂ ਨੂੰ ਕਹੋ ਕਿ ਮੈਂ ਇਸ ਘਰ ਚੋਂ ਤੁਹਾਨੂੰ ਬੇਦਖਲ ਕਰ ਦੇਣਾ ਹੈ। ਅੱਛਾ। ਜੇ ਤੁਸੀਂ ਇੱਥੇ ਨਹੀਂ ਵਾਪਸ ਆਉਣਾ। ਲੱਗ ਗਈ ਸਮਝ?
ਹਾਂ, ਹਾਂ, ਠੀਕ।
ਜਦੋਂ ਮੈਂ ਤੁਹਾਡੀ ਮਾਂ ਨਹੀਂ ਆ, ਉਹ ਤੁਹਾਡਾ ਘਰ ਨਹੀਂ ਆ, ਇੱਥੇ ਤੁਸੀਂ ਰਹਿਣ ਡੇ ਜੇ ਤੇ ਰਹੀ ਜਾਓ ਫਿਰ।
ਰਹੀ ਜਾਓ।
ਗੱਲ ਮੁੱਕ ਗਈ। ਫਿਰ ਉੱਥੋਂ ਕੀ ਭਾਲਦੇ ਜੇ? ਆ ਲੱਕੀ ਭਾਜੀ ਤੇ ਸੀਮਾ ਦੀਦੀ ਨਾ ਤੁਹਾਡੇ ਕੋਲ ਭੱਜੇ ਆਉਣਗੇ ਨਾ, ਮੇਰਾ ਵੀ ਨਾਂ ਬਦਲ ਕੇ ਰੱਖ ਦਿਓ।
ਚੱਲ ਠੀਕ ਹੈ ਧੀਏ। ਧੀਏ, ਮੈਂ ਤੈਨੂੰ ਦੱਸਾਂ, ਮੈਂ ਨਾ ਇਹਨਾਂ ਨੂੰ ਬੜਾ ਹੀ ਸਮਝਾਇਆ, ਇੰਨਾ ਸਮਝਾਨੀ ਆਂ, ਇੰਨਾ ਸਮਝਾਨੀ ਆਂ ਕਿ ਪੁੱਤਰ, ਉੱਥੇ ਕੀ ਪਿਆ ਆ ਵੇ, ਹੈਂ? ਜੋ ਆਪਣੇ ਘਰ ਵਰਗਾ ਕੋਈ ਰਾਜ ਥੋੜ੍ਹੀ ਹੁੰਦਾ। ਤੇ ਆਹ ਜਿਹੜੀ ਸੀਮਾ ਆ ਗਈ ਨਾ ਸੀਮਾ, ਮੈਂ ਕਹਿੰਦੀ ਆ ਮੇਰੇ ਪੁੱਤਰ ਨੂੰ ਵੀ ਨਾਲ ਹੀ ਲੈ ਗਈ। ਕਹਿੰਦੀ ਨਹੀਂ, ਇੱਥੇ ਹੀ ਰਹਿਣਾ ਮੈਂ। ਮੈਂ ਤੇ ਕਿਹਾ, ਮੈਂ ਤੇ ਉਹਨਾਂ ਨੂੰ ਕਿੰਨੀ ਵਾਰੀ ਕਹਿ ਬੈਠੀ ਹਾਂ, ਤੇਰੇ ਸਮਝਾਉਣ ਤੋਂ ਮੈਂ ਪਹਿਲਾਂ ਇਹਨਾਂ ਨੂੰ ਦਿਮਾਗ ਵਿੱਚ ਠਿਕਰੀਆਂ ਲੱਗ ਗਈ ਆ, ਪਰ ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ। ਮੈਂ ਤੇ ਫਿਰ ਇਹਨਾਂ ਨੂੰ ਇੱਕੋ ਹੀ ਧਮਕੀ ਦਿੱਤੀ। ਮੈਂ ਤੇ ਇੱਕੋ ਹੀ ਕਿਹਾ, ਮੈਂ ਕਿਹਾ ਜਿਹੜੀ ਸਾਰੀ ਜਾਇਦਾਦ ਹੈਗੀ ਨਾ, ਮੈਂ ਯਤੀਮਖਾਨੇ ਦੇ ਦੇਣੀ ਆ। ਮੈਂ ਕਿਹਾ ਜੇ ਤੁਸੀਂ ਨਹੀਂ ਨਾ ਘਰ ਆਣਾ, ਤੇ ਮੈਂ ਸਾਰੀ ਜਿਹੜੀ ਜਾਇਦਾਦ ਯਤੀਮਖਾਨੇ ਦੇ ਆਣੀ ਆ।
ਆਂਟੀ ਜੀ, ਉੱਥੇ ਰਹਿਣ ਦੀ ਤੇ ਕੋਈ ਗੱਲ ਨਹੀਂ ਹੈ, ਪਰ ਤੁਹਾਨੂੰ ਪਤਾ, ਉੱਥੇ ਰਹਿ ਕੇ ਆ ਤੁਹਾਡੀ ਨੂੰਹ ਜਿਹੜੇ ਪਵਾੜੇ ਪਾਉਂਦੀ ਹੈ ਨਾ ਮੇਰੇ ਘਰ 'ਚ, ਮੈਂ ਤੁਹਾਨੂੰ ਕੀ ਦੱਸਾਂ। ਉੱਥੇ ਇਹ ਮੇਰੀ ਮਾਰ ਕੁਟਾਈ ਕਰਦੇ ਆ। ਮੈਨੂੰ ਕਹਿੰਦੇ ਆ ਕਿ ਦਾਜ ਦੀਆਂ ਆਹ ਆਹ ਚੀਜ਼ਾਂ ਲੈ ਕੇ ਆ ਆਪਣੇ ਘਰੋਂ। ਵੇਖੋ, ਮੇਰਾ ਭਰਾ ਕਦੋਂ ਦਾ ਬਾਹਰ ਗਿਆ ਵਾ, ਅਜੇ ਉਹਦਾ ਕਰਜ਼ਾ ਸਾਡੇ ਸਿਰੋਂ ਨਹੀਂ ਉਤਰਿਆ। ਫਿਰ ਉਸ ਤੋਂ ਬਾਅਦ ਵਿਆਹ ਕੀਤਾ, ਵਿਆਹ ਵੀ ਤੁਹਾਡੇ ਸਾਹਮਣੇ ਇਹਨਾਂ ਨੇ ਚੰਗਾ ਕਰਾਇਆ।
ਹਾਂ।
ਇੰਨੀ ਤੇ ਬਰਾਤ ਲੈ ਕੇ ਗਏ ਸੀ।
ਤੇ ਹੋਰ ਕੀ।
ਫਿਰ ਇਹਨਾਂ ਨੇ ਸਮਾਨ ਲਿਆ, ਮਿਲਣੀਆਂ ਕਰਾਈਆਂ। ਤੇ ਹੁਣ ਕਦੀ ਕੁਝ ਮੰਗਦੇ ਆ, ਕਦੀ ਕੋਈ ਡਿਮਾਂਡ ਕਰ ਦਿੰਦੇ ਆ। ਨਹੀਂ ਮੇਰੇ ਘਰ ਦੇ ਇੰਨਾ ਦੇਣ ਜੋਗੇ।
ਹਾਂ,
ਤੇ ਮੇਰੀ ਮਾਰ ਕੁਟਾਈ ਕਰਦੇ ਨੇ।
ਅੱਛਾ।
ਤੇ ਸੀਮਾ ਦੀਦੀ ਸਭ ਤੋਂ ਪਹਿਲੇ ਚਪੇੜਾਂ ਛੱਡਦੀ ਮੈਨੂੰ।
ਉਹਦਾ ਫਰਜ਼ ਬਣਦਾ ਮੇਰੇ ਤੇ ਹੱਥ ਚੁੱਕਣ ਦਾ?
ਨਾ, ਨਹੀਂ ਜੀ ਨਹੀਂ, ਫਰਜ਼ ਕਾਹਦਾ ਬਣਦਾ ਵੀ ਦੱਸ ਉਹਦਾ? ਦੱਸ, ਉਹ ਕੌਣ ਹੁੰਦੇ ਤੈਨੂੰ ਚਪੇੜਾਂ ਮਾਰਨ ਵਾਲੇ?
ਮਾਸੀ ਜੀ, ਮੈਂ ਨਾ ਆਪਣਾ ਘਰ ਸਵਾਰਨਾ ਚਾਹੁੰਦੀ ਹਾਂ, ਇਸ ਕਰਕੇ ਮੇਰੀ ਨਾ ਰਿਕੁਐਸਟ ਆ, ਆਹ ਗੱਲ ਬਾਹਰ ਨਾ ਨਿਕਲੇ।
ਨਹੀਂ, ਨਹੀਂ ਧੀਏ, ਲੈ ਦੱਸ, ਹਾਂ, ਤੂੰ ਆ ਦੱਸ, ਮੈਂ ਤੈਨੂੰ ਆਪਣੇ ਸਮਝਿਆ, ਮੈਂ ਤੈਨੂੰ ਬੇਗਾਨੀ ਨਹੀਂ ਸਮਝਿਆ। ਤੂੰ ਜੋ ਵੀ ਹੁੰਦਾ ਦੁੱਖ ਸੁੱਖ ਮੇਰੇ ਨਾਲ ਇਹ ਕਰ, ਖੁੱਲ੍ਹੇ ਦਿਲ ਨਾਲ ਕਰ।
ਵੇਖੋ, ਜੇ ਤੁਸੀਂ ਮੈਨੂੰ ਆਪਣੀ ਧੀ ਸਮਝਦੇ ਜੇ ਨਾ, ਇਹ ਗੱਲ ਬਾਹਰ ਨਹੀਂ ਨਿਕਲਣੀ ਚਾਹੀਦੀ।
ਨਹੀਂ, ਨਹੀਂ, ਨਹੀਂ ਧੀਏ, ਮੈਨੂੰ
ਤੁਸੀਂ ਏਦਾਂ ਕਰਨਾ, ਤੁਸੀਂ ਇਹਨਾਂ ਨੂੰ ਘਰੇ ਲਿਆਓ, ਆਹ ਧਮਕੀ ਦੇ ਕੇ।
ਧੀਏ, ਮੈਂ ਤੇ ਤੈਨੂੰ ਤੇਰੇ ਤੋਂ ਪਹਿਲਾਂ, ਕਹਿਣ ਤੋਂ ਪਹਿਲਾਂ ਇਹਨਾਂ ਨੂੰ ਮੈਂ ਧਮਕੀਆਂ ਬੜੀਆਂ ਲਾਈਆਂ, ਪਰ ਇਹਨਾਂ ਨੂੰ ਕੋਈ ਅਸਰ ਹੀ ਨਹੀਂ ਹੁੰਦਾ। ਦੋ ਪਈਆਂ ਦੋ ਵਿਸਰ ਗਈਆਂ, ਯਾਰਾ ਦੂਰ ਬਲਾਈਆਂ, ਇਹਨਾਂ ਦਾ ਤੇ ਉਹ ਹਿਸਾਬ ਹੈਗਾ ਈ।
ਮਾਸੀ ਜੀ, ਇਹ ਐਕਸ਼ਨ ਤੁਹਾਨੂੰ ਲੈਣਾ ਹੀ ਪੈਣਾ, ਨਹੀਂ ਤੇ ਤੁਹਾਡਾ ਘਰ ਵੀ ਨਹੀਂ ਸੁਧਰਨਾ ਤੇ ਨਾ ਮੇਰਾ ਸੁਧਰਨਾ ਹੈ। ਮੈਂ ਚਾਹੁੰਦੀ ਹਾਂ ਸੀਮਾ ਦੀਦੀ, ਲੱਕੀ ਭਾਜੀ ਆਪਣੇ ਘਰ ਆ ਜਾਣ ਤੇ ਮੈਂ ਵੀ ਉੱਥੇ ਸੁਖੀ ਸੁਖੀ ਵਸਾਂ। ਮੇਰਾ ਸਾਰਾ ਘਰ ਖਰਾਬ ਕਰਦੇ ਪਏ ਨੇ ਇਹ। ਰਹਿ ਜਾਣਗੇ ਮਗਰ ਮਾਂ ਪੁੱਤ, ਉਹਨਾਂ ਨੂੰ ਮੈਂ ਆਪੇ ਵੇਖ ਲਾਂਗੀ। ਤੁਹਾਨੂੰ ਪਤਾ, ਰਣਜੀਤ ਸੀਮਾ ਦੀਦੀ ਤੇ ਲੱਕੀ ਭਾਜੀ ਦੇ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰਦਾ।
ਹਾਂ, ਤੇ ਫਿਰ ਹੁਣ ਇਹਨਾਂ ਨੂੰ ਵੀ ਤੇ ਸਿਆਣਪ ਚਾਹੀਦੀ ਹੈ ਨਾ, ਹੁਣ ਇਹਨਾਂ ਨੂੰ ਕੌਣ ਮੱਤ ਦੇਵੇ? ਉਹ ਤੇ ਜਿਹੜੀ ਹੈਗੀ ਹੈਗੀ ਸੀ ਨਾਲ, ਤੇ ਮੇਰਾ ਪੁੱਤਰ ਵੀ ਮਗਰ ਲੱਗ ਗਿਆ ਈ। ਉਹਨੂੰ ਵੀ ਪਤਾ ਨਹੀਂ ਕੀ ਪੱਟੀਆਂ ਪੁੱਟੀਆਂ ਪੜ੍ਹਾਈ ਜਾਂਦੀ ਹੈ, ਉਹਨੇ ਪੜ੍ਹਾਈ ਜਾਂਦੀ ਹੈ। ਮੈਂ ਦੱਸ, ਉਹ ਵੀ ਨਹੀਂ ਇੱਥੇ ਆਉਣ ਦਾ ਨਾਂ ਲੈਂਦਾ ਈ।
ਮਾਸੀ ਜੀ, ਜੇ ਤੁਸੀਂ ਨਹੀਂ ਸੁਧਾਰੋਗੇ ਆਪਣਾ ਘਰ ਤੇ ਕੌਣ ਸੁਧਾਰੇਗਾ? ਉੱਥੇ ਮੈਂ ਨਹੀਂ ਸਵਾਰਾਂਗੀ ਤੇ ਕੌਣ ਸਵਾਰੇਗਾ? ਮਾਸੀ ਜੀ, ਨਾਲੇ ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਰਣਜੀਤ ਦਾ ਪਹਿਲੇ ਵੀ ਵਿਆਹ ਹੋਇਆ ਸੀ ਤੇ ਇਹਨਾਂ ਨੇ ਇੱਕ ਜਨਾਨੀ ਘਰੋਂ ਭਜਾਤੀ ਜਾਂ ਮਾਰਤੀ ਹੈ, ਪਤਾ ਨਹੀਂ ਕਿੱਥੇ ਗਈ।
ਜਿਹੜੀ ਪਹਿਲੀ ਜਨਾਨੀ ਸੀ ਨਾ, ਉਹ ਤੇ ਛੱਡ ਕੇ ਚਲੀ ਗਈ ਸੀ।
ਨਹੀਂ ਮਾਸੀ ਜੀ, ਛੱਡ ਕੇ ਨਹੀਂ ਸੀ ਗਈ, ਕਹਿੰਦੇ ਇਹਨਾਂ ਨੇ ਮਾਰਤੀ ਸੀ ਤੇ ਬਾਹਰ ਪਿਸਕ ਨਹੀਂ ਨਿਕਲਣ ਦਿੱਤੀ। ਇਹਨਾਂ ਨੇ ਬਾਹਰ ਸ਼ੋਅ ਕੀਤਾ ਵਾ ਕਿ ਉਹ ਅਖੇ ਘਰ ਛੱਡ ਕੇ ਚਲ ਗਈ ਆ, ਮੇਰੇ ਪੁੱਤ ਦਾ ਡਿਵੋਰਸ ਹੋ ਗਿਆ ਵਾ। ਪਰ ਮੈਂ ਕਿਸੇ ਕੋਲੋਂ ਸੁਣਿਆ ਵਾ ਵੀ ਇਹਨਾਂ ਨੇ ਮਾਰਤੀ ਸੀ ਕਿਤੇ ਖੜ ਕੇ।
ਅੱਛਾ, ਪਰ ਧੀਏ, ਮੈਨੂੰ ਨਹੀਂ ਇਸ ਗੱਲ ਦਾ ਪਤਾ ਸੀ।
ਮਾਸੀ ਜੀ, ਤਾਂ ਹੀ ਤੇ ਮੈਨੂੰ ਡਰ ਲੱਗਦਾ ਹੈ ਕਿਤੇ ਮੇਰਾ ਵੀ ਇਹੋ ਹਸ਼ਰ ਨਾ ਹੋ ਜੇ।
ਹਾਏ ਹਾਏ।
ਤਾਂ ਕਰਕੇ ਮੈਂ ਸੋਚਦੀ ਹਾਂ ਨਾ ਮੈਂ ਇਹ ਰਿਸ਼ਤਾ ਛੱਡਾਂ ਤੇ ਮੈਂ ਇਹਨਾਂ ਨੂੰ ਸਵਾਰਨ ਦੀ ਕੋਸ਼ਿਸ਼ ਕਰਾਂ। ਜੇ ਮੈਂ ਛੱਡ ਦੂੰਗੀ ਤੇ ਇਹ ਕਿਸੇ ਹੋਰ ਨੂੰ ਵਿਆਹ ਲਿਆਉਣਗੇ, ਫਿਰ ਉਹਦੀ ਵੀ ਜਾਨ ਜਾਊਗੀ।
ਨਹੀਂ ਧੀਏ, ਤੂੰ ਸਿਆਣੀ ਹੈਗੀ ਹੈ, ਤੂੰ ਆਪਣਾ ਘਰ ਸਗੋਂ ਸੁਧਾਰ। ਬਸ। ਤੇ ਮੈਂ ਨਾ ਇਸ ਤਰ੍ਹਾਂ ਕਰਦੀ ਹਾਂ, ਆਪਣੇ ਨੂੰਹ ਪੁੱਤਰ ਨੂੰ ਕਹਿੰਦੀ ਹਾਂ ਕਿ ਮੈਂ ਦੱਸਾਂ, ਉਹਨਾਂ ਨੂੰ ਮੈਂ ਬੜੀ ਵਾਰੀ ਕਿਹਾ, ਬੜੀ ਵਾਰੀ ਕਿਹਾ ਕਿ ਪੁੱਤਰ, ਤੁਸੀਂ ਇੱਥੇ ਘਰ ਆ ਜਾਓ, ਤੇ ਜਿਹੜੀ ਸੀਮਾ ਨਾ ਜਿਹੜੀ, ਉਹ ਨਹੀਂ ਉਹ ਆਉਣ ਦਿੰਦੀ। ਤੇ ਹੁਣ ਮੈਂ ਲੈਣਾ ਈ ਹੁਣ ਵੱਡਾ ਐਕਸ਼ਨ।
ਬਸ।
ਹਾਂ।
ਮਾਸੀ ਜੀ, ਮੈਂ ਤੁਹਾਨੂੰ ਇਹੋ ਗੱਲ ਕਹਿਣ ਡਈ ਆ ਵੀ ਜੋ ਤੁਹਾਨੂੰ ਮੈਂ ਕਿਹਾ, ਤੁਸੀਂ ਉਹ ਕੰਮ ਕਰੋ ਹੁਣ।
ਹਾਂ, ਬਸ ਹੁਣ ਮੈਂ ਵੱਡਾ ਐਕਸ਼ਨ ਲੈਣਾ, ਮੈਂ ਇੱਕੋ ਵਾਰੀ ਇਹਨਾਂ ਨੂੰ ਕਹਿਣਾ, ਜੇ ਆ ਜਾਣਗੇ ਤੇ ਠੀਕ ਹੈ, ਜੇ ਨਾ ਆਣਗੇ ਤੇ ਫਿਰ ਸਦਾ ਲਈ ਉੱਥੇ ਫਿਰ ਰਹਿਣਗੇ।
ਬਸ।
ਬਸ, ਮੈਂ ਹੁਣ ਵੱਡਾ ਐਕਸ਼ਨ ਲੈਣਾ ਬਸ।
ਚੰਗਾ ਮਾਸੀ ਜੀ।
ਹਾਂ।
ਮੈਂ ਭਾਬੀ ਵੇਟ ਕਰਦੇ।
ਚੰਗਾ ਧੀਏ। ਆ ਜਾਇਆ ਕਰ। ਹਾਂ, ਕਦੀ ਕਦੀ ਆ ਜਾਇਆ ਕਰ ਧੀਏ। ਹਾਂ, ਮੈਂ ਤਾਂ ਕਹਿੰਦੀ ਬਹਿ ਜਾ ਸਗੋਂ, ਚਾਹ ਪਾਣੀ ਪੀ ਕੇ ਸਗੋਂ ਆ ਧੀਏ, ਬਹਿ ਜਾ।
ਨਹੀਂ, ਨਹੀਂ ਮਾਸੀ ਜੀ। ਬਸ।
ਹਾਂ।
ਚੱਲਾਂ ਮੈਂ।
ਚੰਗਾ। ਚੰਗਾ ਧੀਏ।
ਆਏ ਹਾਏ, ਇਹ ਕੁੜੀ ਬੜਾ ਕਿੰਨੀ ਕੁ ਦੁਖੀ ਹੈ। ਇਹਨਾਂ ਨੂੰ ਤੇ ਇਹਦੀ ਸਾਰ ਹੀ ਨਹੀਂ ਹੈਗੀ ਮਾਸਾ ਵੀ। ਇਹ ਤੇ ਵਿਚਾਰੀ ਐਡੀ ਚੰਗੀ ਹੈ ਨਾ, ਕੁਛ ਕਹਿਣ ਦੀ, ਇਹਦਾ ਸੁਭਾਅ ਇੰਨਾ ਚੰਗਾ, ਕੁਛ ਕਹਿਣ ਦੀ ਗੱਲ ਨਹੀਂ। ਮੈਂ ਦੱਸਾਂ, ਇਹ ਮਾਵਾਂ ਧੀਆਂ ਦਾ ਨਾ ਬੇੜਾ ਗਰਕ ਹੋ ਜਾਵੇ। ਨਾ ਇਹਨੇ ਆਪਣੀ ਧੀ ਦਾ ਘਰ ਵਸਣ ਦਿੱਤਾ ਤੇ ਨਾ ਆਪਣੀ ਨੂੰਹ ਦਾ ਘਰ ਵਸਣ ਦਿੱਤਾ। ਹੁਣ ਨਾ ਮੈਂ ਇਹਨਾਂ ਦਾ ਕਰਦੀ ਹਾਂ ਇਲਾਜ। ਹੁਣ ਮੈਂ ਬਿਲਕੁਲ ਕੋਈ ਮਿਚ ਮਿਚ ਨਹੀਂ ਕਰਨੀ। ਮੈਂ ਦੱਸਾਂ, ਹੁਣ ਤੇ ਮੈਂ ਸਿੱਧੇ ਹੱਥੀਂ ਨਾ ਘਿਓ ਨਿਕਲਿਆ, ਹੁਣ ਮੈਂ ਪੁੱਠੇ ਹੱਥੀਂ ਵੇਖੀਂ ਜਰਾ ਕੱਢਣਾ। ਇਹਨਾਂ ਨੂੰ ਜਰਾ ਇੱਕ ਵਾਰੀ ਮੈਂ ਮਜ਼ਾ ਚਖਾਣਾ ਮੈਂ ਕਿ ਪਤਾ ਲੱਗ ਜਾਵੇ ਕਿ ਮੈਂ ਵੀ ਸਰਜੀਤ ਕੌਰ ਹੈਗੀ ਹਾਂ।
ਸੀਮਾ, ਲੈ ਆ ਰੋਟੀ, ਭੁੱਖ ਲੱਗ ਗਈ ਆ, ਲਿਆ ਰੋਟੀ ਕਿਉਂ ਨਹੀਂ ਲਿਆਣ ਡਈ?
ਲਿਆਣ ਲੱਗੀ ਆ, ਹੱਥ ਵਿਹਲਾ ਹੋਣ ਦੋ, ਲਾ ਲੈਣ ਦੇ।
ਹੱਥ ਹੀ ਨਹੀਂ ਵਿਹਲਾ ਹੋਣ ਡਿਆ।
ਛੇਤੀ ਕਰ ਦੇ ਯਾਰ, ਭੁੱਖ ਲੱਗੀ ਆ, ਦੱਸ।
ਮੇਰੀ ਗੱਲ ਸੁਣੋ ਇੱਕ ਮਿੰਟ, ਮੈਂ ਤੁਹਾਡੇ ਨਾਲ ਕੋਈ ਗੱਲ ਕਰ ਹੀ ਲਵਾਂ।
ਹਾਂ।
ਹੈਂ? ਸਵੇਰੇ ਅੱਜ ਮੈਂ ਪਰੌਂਠੀਆਂ ਖਵਾਈਆਂ ਤੁਹਾਨੂੰ ਆਲੂ ਵਾਲੀਆਂ।
ਉਹ ਟਾਈਮ ਵੇਖ 2 ਵੱਜ ਗਏ, 2।
ਹੁਣ ਕਿੰਨਾ। ਦੁਪਹਿਰ ਹੋ ਗਈ ਆ।
ਤੇ ਹਜੇ ਤੱਕ ਰੋਟੀ ਤੈਨੂੰ ਹੁਣ ਬਣਾਉਣ ਡਈ ਆ।
11 ਵਜੇ ਤੇ ਮੈਂ ਪਰੌਂਠੀਆਂ ਬਣਾਈਆਂ ਆਲੂ ਵਾਲੀਆਂ।
ਆ ਜਿੰਨੀ ਤੇਰੀ ਜ਼ਬਾਨ ਚੱਲਦੀ ਨਾ, ਓਨਾ ਉੱਥੇ ਚਲਾ, ਹੱਥ ਮਾਰ।
ਆ ਜਾਓ ਮੇਰੇ ਨਾਲ, ਮੇਰੇ ਨਾਲ ਕਰੋ ਕੰਮ। ਮੇਰੇ ਕੋਲ ਨਹੀਂ ਹੁੰਦਾ। ਇੱਕ ਮੈਂ ਤੇ ਕਰਾਂ ਰੋਟੀਆਂ ਖਵਾਵਾਂ ਤੁਹਾਨੂੰ ਤੇ ਇੱਕ ਮੈਂ ਗੱਲਾਂ ਸੁਣਾਂ ਤੁਹਾਡੇ ਕੋਲ। ਉਹਨੂੰ ਕਿਉਂ ਭੇਜਿਆ ਜੇ?
ਵੇ ਬਾਅਦ ਚੋਂ ਲੜ ਲਿਓ, ਪਹਿਲਾਂ ਮੈਨੂੰ ਰੋਟੀ ਦੇ ਦਿਓ, ਭੁੱਖ ਲੱਗੀ ਆ।
ਇੱਕ ਤੇ ਮਾਤਾ ਨੇ ਬੜੀ ਨਾ ਬੋਲੀ ਜਾਂਦੀ,
ਤੇ ਯਾਰ ਜਿਹਨੂੰ ਭੁੱਖ ਲੱਗਣੀ, ਉਹਨੇ ਰੌਲਾ ਹੀ ਪਾਉਣਾ ਵਾ। ਦੱਸ, ਦੋ ਰੋਟੀਆਂ ਬਣਾ ਕੇ ਬਸ ਥੱਕ ਗਈ ਆ।
ਸਬਜ਼ੀ ਸੁਬਜ਼ੀ ਨਹੀਂ ਬਣਾਈ ਆ? ਪਏ ਰਾਤ ਦੇ ਆਲੂ ਬਤਾਊਂ ਥੋੜੇ ਜਿਹੇ। ਇਹਦੇ ਨਾਲ ਗੁਜ਼ਾਰਾ ਕਰਨਾ ਜੇ?
ਤੈਨੂੰ ਪਤਾ ਨਾ ਮੰਮੀ ਨਹੀਂ ਖਾਂਦੇ ਆਲੂ ਬਤਾਊਂ, ਨਹੀਂ ਨਾ ਖਾਂਦੇ।
ਚਾਰ ਨਾ
ਰਾਤੀ ਵੀ ਪਕੌੜੇ ਲੈ ਕੇ ਦਿੱਤੇ।
ਅਚਾਰ ਨਾ ਲਓ।
ਤੇ ਜਾਂ ਇਸ ਤਰ੍ਹਾਂ ਕਰ, ਪਨੀਰ ਦੀ ਸਬਜ਼ੀ ਬਣਾ ਦੇ, ਬਣਾ ਦੇ, ਮੈਂ ਵੀ ਖਾ ਲੂੰਗਾ।
ਆ ਵੀ ਗਈ ਬਸ।
ਵੇ ਲੱਕੀ, ਕੀ ਕੁੜੀ ਨਾਲ ਬਹਿਸਣ ਡਿਆ? ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ।
ਨੀ ਗੱਲ ਸੁਣ, ਉਹ ਆ ਲਓ ਮੰਮੀ।
ਮੈਂ ਨਹੀਂ ਪਕਾਉਣੀ। ਮੰਮੀ ਨੂੰ ਕਹੋ ਬਣਾ ਲਓ ਆ ਕੇ। ਮੇਰੇ ਕੋਲ ਨਹੀਂ ਬਣਦੀਆਂ, ਮੈਂ ਸਵੇਰੇ ਬਣਾਈਆਂ। ਮੰਮੀ ਨੂੰ ਕਿਹਾ ਕਰੋ ਇੱਕ ਟਾਈਮ ਤੇ ਤੁਸੀਂ ਬਣਾਇਆ ਕਰੋ। ਇਹ ਥੋੜੀ ਵੀ ਸਵੇਰੇ ਵੀ ਮੈਂ, ਦੁਪਹਿਰੇ ਵੀ ਮੈਂ ਤੇ ਰਾਤੀ ਵੀ ਮੈਂ।
ਲੈ ਪੁੱਤ, ਫਿਰ ਕੀ ਹੋ ਗਿਆ ਜੇ ਤੂੰ ਬਣਾਏਂਗੀ ਤੇ ਮਾਂ ਦੀ ਸੇਵਾ ਕਰਿਆ ਕਰ ਨਾ।
ਆਨੀ ਸੇਵਾ ਕਰ ਦਿੰਨੀ ਮੈਂ ਤੁਹਾਡੀ। ਆਈ।
ਤੇ ਲੱਕੀ, ਕਿਉਂ ਲੜਨ ਡਿਆ ਮੇਰੀ ਧੀ ਨਾਲ ਤੂੰ?
ਖਾ ਲਓ ਰੋਟੀਆਂ।
ਕਿਉਂ?
ਉਹਨੇ ਸਬਜ਼ੀ ਤੇ ਕੋਈ ਬਣਾਈ ਨਹੀਂ। ਉਧਰੋਂ ਗੈਸ ਬੰਦ ਕਰਕੇ ਤਵਾ ਲਾਹ ਤਾ, ਕਹਿੰਦੀ ਮੇਰੇ ਕੋਲ ਨਹੀਂ ਬਣਦੀਆਂ।
ਕੀ ਗੱਲ ਐ ਨੀ? ਗੈਸ ਕਿਉਂ ਬੰਦ ਕਰਤੀ?
ਕੀ ਹੈ ਮੰਮੀ? ਮੈਂ ਸੋਚਿਆ ਸੀ ਕਿ ਅੱਜ ਆਲੂ ਵਾਲੀਆਂ ਤੁਹਾਨੂੰ ਖਵਾ ਦਿੱਤੀਆਂ ਤੇ ਦੁਪਹਿਰੇ ਤੁਹਾਨੂੰ ਲੋੜ ਨਹੀਂ ਪੈਣੀ।
ਕਿਉਂ? ਆਲੂ ਵਾਲੀਆਂ ਬੜੀਆਂ ਤੂੰ ਰੋਟੀਆਂ ਖਵਾਈਆਂ। ਅਖੇ ਇੱਕ ਰੋਟੀ ਦੇ ਕੇ ਦੂਜੀ ਰੋਟੀ ਵਾਰੀ ਤੂੰ ਕਹਿਤਾ ਮੈਂ ਨਹੀਂ ਜੇ ਦੇਣੀ। ਇੱਕ ਇੱਕ ਤੂੰ ਪਰੌਂਠੀ ਖਵਾਈ ਸਾਨੂੰ ਸਵੇਰੇ।
ਤੇ ਟਾਈਮ ਵੇਖੋ, 2 ਵੱਜ ਗਏ।
ਤੇ ਉਹ ਵੀ ਦੋ ਦੋ ਖਾ ਲੈਣੀਆਂ ਸੀ, ਦੁਪਹਿਰ ਦਾ ਕੰਮ ਮੁੱਕ ਜਾਂਦਾ, ਉਦੋਂ ਕਿ ਤੁਸੀਂ ਇੱਕ ਇੱਕ ਖਾਧੀਆਂ ਵਾ?
ਆਪ ਹੀ ਤੇ ਤੂੰ ਕਿਹਾ, ਮੈਂ ਤੇਰੇ ਕਿੰਨੇ ਕੀ ਕਿਹਾ, ਚਾਰ ਆਪਾਂ ਜੀ ਜੇ ਤੇ ਚਾਰ ਆਲੂ ਉਬਾਲੇ ਆ। ਔਰ ਤਾਂ ਤੂੰ ਇੰਜ ਕਰ, ਹੁਣ ਲੱਗੀ ਮੇਰੇ ਲਾਗੇ ਬਹਿਣ ਸੱਜ ਕੇ।
ਮੈਂ ਨਹੀਂ ਪਕਾਣੀ ਪਕੂਣੀ ਹੁਣ, ਤੁਸੀਂ ਦੁਪਹਿਰ ਦੀ ਤੁਸੀਂ ਪਕਾਓ। ਰਾਤ ਨੂੰ ਮੈਂ ਲਾ ਦਾਂਗੀ ਤੁਹਾਨੂੰ।
ਤੇ ਹੋਰ?
ਚਾਰ ਫੁਲਕੇ ਲੱਥੇ ਆ, ਦੋ ਤੁਹਾਡੇ ਤੇ ਦੋ ਇਹਨਾਂ ਦੇ, ਮੈਂ ਤੇ ਖਾਣੀ ਨਹੀਂ ਆ।
ਉਦੋਂ ਤੇ ਤੁਸੀਂ ਕੁਛ ਸੋਚਿਆ ਨਹੀਂ ਜਦੋਂ ਸ਼ੰਮੀ ਨੂੰ ਕੁੱਟਣ ਡਏ ਸੀ। ਤੁਹਾਨੂੰ ਮੈਂ ਕਿਹਾ ਵੀ ਸੀ, ਇੰਨਾ ਨਾ ਕੁੱਟੋ, ਨਾ ਕੁੱਟੋ ਉਹਨੂੰ।
ਤੁਸੀਂ ਵੀ ਕਹਿੰਦੇ ਤੱਤਾ ਤੱਤਾ ਸਾਰਾ ਕੁਝ ਹੁਣੇ ਮੂੰਹ 'ਚ ਪਾ ਲਈਏ। ਪਹਿਲੀ ਵਾਰੀ ਵੀ ਕੀ ਕੀਤਾ ਸੀ? ਪਹਿਲੀ ਜਨਾਨੀ ਵੀ ਇਸ ਤਰ੍ਹਾਂ ਹੀ ਮਾਰਤੀ।
ਹੁਣ ਤੂੰ ਪਹਿਲੀ ਨੂੰ ਰੋਈ ਜਾ ਬਹਿ ਕੇ।
ਜਿਹੜੀ ਹੈਗੀ ਆ ਨਾ, ਉਹਨੂੰ ਹੀ ਘਰ ਲੈ ਕੇ ਆਓ। ਜਾਓ, ਜਾ ਕੇ ਤੁਸੀਂ ਮਨਾ ਲਿਆਓ ਹਾਂ। ਤੇ ਮੇਰਾ ਤੇ ਕੰਮ ਸੌਖਾ ਹੋਏ, ਰੋਟੀਆਂ ਪੱਕੀਆਂ ਪਕਾਈਆਂ ਤੇ ਮਿਲਣ ਮੈਨੂੰ।
ਤੇ ਕੱਲ ਦੀ ਗੱਲ ਸੁਣ, ਇੱਕ ਪਾਣੀ ਹੈ, ਪਾਣੀ ਨਹੀਂ ਦਿੱਤਾ ਤੇ ਪਾਣੀ ਤੋਂ ਸਿਆਪਾ ਪਾਤਾ ਰਾਣੇ ਨੇ। ਜਦੋਂ ਆਪਾਂ ਉੱਪਰ ਹੀ ਆ ਗਏ, ਪਾਣੀ ਮੰਗਿਆ ਕਿ ਕੀ ਹੋਇਆ ਜੇ ਆਪੇ ਫੜ ਕੇ ਪੀ ਲਿਆ।
ਨਾ ਨਾ ਪੁੱਤ, ਤੈਨੂੰ ਇਹਨੂੰ ਕਾਹਦਾ ਦੁੱਖ ਲੱਗਣ ਡਿਆ ਤੈਨੂੰ?
ਤੁਹਾਨੂੰ ਦੋਵਾਂ ਨੂੰ ਹੀ ਨਹੀਂ ਹੈਗੀ। ਮੰਮੀ, ਉਹ ਸਹੀ ਕਲਪਨ ਦੀ ਆ, ਉਹ ਵੀ ਕੀ ਕਰੇ?
ਪਰ ਮੰਮੀ ਵੇਖੋ, ਰਾਣੇ ਨੇ ਵੀ ਤੇ ਬਹੁਤ ਜਲਦੀ ਕਰ ਦਿੱਤੀ ਨਾ, ਜਿਹੜੀ ਕਾਰ ਮੰਗ ਕੇ ਬਹਿ ਗਿਆ ਵਾ। ਹੁਣ ਇਹਦੇ ਕਾਰ ਵੀ ਅੱਗੇ ਆ ਕੇ ਖਲੋ ਜਾਂਦੀ, ਜੇ ਜਨਮ ਦਿਨ ਆ ਗਿਆ, ਰੁਕ ਜਾਂਦਾ ਥੋੜਾ ਚਿਰ, ਵੇਖਦਾ ਤੇ ਸਹੀ ਕੀ ਲੈ ਕੇ ਆਉਂਦੇ ਆ ਜਨਮ ਦਿਨ ਤੇ। ਪਹਿਲਾਂ ਹੀ ਕਾਰ ਕਾਰ ਦੇ ਗੱਲਾਂ ਕਰਨ ਲੱਗ ਪਿਆ ਵੀ ਮੈਨੂੰ ਕਾਰ ਲਿਆ ਕੇ ਦੇ।
ਮੇਰੀ ਗੱਲ ਸੁਣ ਲਓ, ਜੋ ਤੁਹਾਡੀ ਸਲਾਹ ਸੀ ਮੈਂ ਤਾਂ ਉਤਰਾ ਹੀ ਕੀਤਾ। ਮੈਂ ਕਿਹੜੀ ਤੁਹਾਡੀ ਸਲਾਹ ਤੋਂ ਬਾਹਰ ਨਿਕਲੀ ਆ? ਗੱਲ ਸਮਝਦੇ ਕਿਉਂ ਨਹੀਂ? ਬਾਕੀ ਇਹ ਗੱਲ ਬਿਲਕੁਲ ਲੱਕੀ ਦੀ ਸਹੀ ਆ, ਆਪਾਂ ਕੁਝ ਜਲਦਬਾਜ਼ੀ ਜ਼ਿਆਦਾ ਹੀ ਕਰ ਲਈ ਆ।
ਇੱਕ
ਜਲਦਬਾਜ਼ੀ ਜ਼ਿਆਦਾ ਕਰਕੇ ਤੇ ਮੈਂ ਦੁਖੀ ਹੋ ਗਈ ਆ। ਪਹਿਲਾਂ ਸਫਾਈਆਂ, ਕੱਪੜੇ, ਹੁਣ ਤੁਹਾਡੀਆਂ ਰੋਟੀਆਂ ਤਿੰਨ ਤਿੰਨ ਟਾਈਮ ਮੇਰੇ ਕੋਲ ਨਹੀਂ ਜੇ ਪੱਕਦੀਆਂ। ਇੱਕ ਟਾਈਮ ਤੇ ਮੰਮਾ ਤੁਸੀਂ ਚੁੱਕ ਲਓ ਜ਼ਿੰਮੇਵਾਰੀ, ਤੁਸੀਂ ਪਕਾਇਆ ਕਰੋ ਇੱਕ ਟਾਈਮ, ਦੋ ਟਾਈਮ ਤੁਹਾਨੂੰ ਮੈਂ ਖਵਾ ਦਿਆ ਕਰਾਂਗੀ।
ਸੋਨੇ ਦੀ ਮੁਰਗੀ ਸੀ ਜਿਹੜਾ ਰੋਜ਼ ਸੋਨੇ ਦਾ ਅੰਡਾ ਦਿੰਦੀ ਸੀ। ਤੁਸੀਂ ਕਹਿੰਦੇ ਉਹਨੂੰ ਮਾਰ ਕੇ ਸਾਰੇ ਕੱਢ ਲਈਏ ਇੱਕੋ ਵਾਰੀ, ਤੇ ਕੀ ਮਿਲਿਆ? ਹੱਥ ਧੋ ਕੇ ਬਹਿ ਗਏ ਜੇ। ਹੁਣ ਉਹ ਬੈਠੀ ਪੇਕੇ, ਹੁਣ ਇਹ ਸੋਚੋ ਕਿ ਉਹਨੂੰ ਲਿਆਉਣਾ ਕਿਸ ਤਰ੍ਹਾਂ ਵਾ।
ਉਹਨੂੰ ਹੀ ਪੁੱਛੋ ਜਿਹੜਾ ਕਾਰ ਮੰਗਣ ਡਿਆ ਸੀ।
ਤੇ ਕਾਰ ਵਾਲਾ ਨਿਕਲ ਗਿਆ ਪਤਾ ਨਹੀਂ ਕਿੱਧਰ ਨੂੰ। ਉਹਨੂੰ ਮੈਂ ਕਿੰਨੀ ਵਾਰ ਕਿਹਾ ਘਰ ਟਿਕ ਕੇ ਰਿਹਾ ਕਰ। ਕਹਿੰਦਾ ਭਾਈਆ ਮੈਂ ਨਹੀਂ ਵਿਹਲਾ ਰਹਿ ਸਕਦਾ। ਤੇ ਮੈਂ ਕਿਹਾ ਮੈਂ ਵੀ ਤੇ ਰਹਿਣਾ ਹੀ ਆ।
ਤੁਸੀਂ ਤੇ ਸੁੱਤ ਤੋਂ ਗਿੱਜੇ ਜੇ ਵਿਹਲੀਆਂ ਖਾਣੀਆਂ।
ਮੇਰੀ ਗੱਲ ਸੁਣੋ, ਜੇ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਜਾਂ ਪੁਲਿਸ ਕੋਲ ਚਲੇ ਗਏ, ਥਾਣੇ ਸਾਡੀ ਜਾ ਕੇ ਰਿਪੋਰਟ ਕਰਤੀ, ਤੇ ਫੇਰ ਆਪਾਂ ਕੀ ਕਵਾਂਗੇ?
ਮੈਨੂੰ ਤਾਂ ਆਪ ਡਰ ਲੱਗਦਾ ਵਾ, ਪੁਲਿਸ ਦੀ ਧਮਕੀ ਦੇ ਤੇ ਗਏ ਆ।
ਉਹੀ ਨਾ, ਰਾਤ ਸਾਰੀ ਰਾਤ ਮੈਂ ਸੁੱਤਾ ਨਹੀਂ, ਇਹੋ ਸੋਚਦਾ ਰਿਹਾ ਵੀ ਜੇ ਥਾਣੇ ਰਿਪੋਰਟ ਕਰਤੀ ਤੇ ਸਭ ਤੋਂ ਪਹਿਲਾਂ ਤੇ ਮੈਨੂੰ ਤੇ ਰਾਣੇ ਨੂੰ ਹੀ ਲੈ ਕੇ ਜਾਣਾ ਵਾ।
ਲੈ, ਲੇਡੀਜ਼ ਪੁਲਿਸ ਵੀ ਲਿਆਉਂਦੇ ਹੁੰਦੇ ਆ, ਸਾਨੂੰ ਵੀ ਲੈ ਜਾਣਾ ਜੇ ਉਹਨਾਂ ਨੇ।
ਵੇਖਿਆ ਨੀ ਮਾਂ ਅੱਗੇ ਕਿਵੇਂ ਕਰਦੀ ਪਈ ਸੀ ਸ਼ੰਮੀ, ਕਿਸ ਤਰ੍ਹਾਂ ਰੋਈ ਜਾਂਦੀ ਸੀ।
ਬੁੱਢੇ ਵਰੇ ਹੁਣ ਮੇਰੇ ਗੋਡੇ ਤੜਵਾਇਓ, ਅੱਗੇ ਤਾਂ ਇੱਕ ਲੱਤ ਨਹੀਂ ਮੇਰੀ ਹੋਣ ਡਈ ਠੀਕ। ਹੈ ਜਿੱਦਾਂ ਦਾ ਇਹਨੇ ਤੇਲ ਰੋੜਿਆ ਏ।
ਉਹ ਕੁਛ ਸੋਚੋ। ਉਹ ਕੁਛ ਸੋਚੋ, ਉਹਨੂੰ ਕਿਸ ਤਰ੍ਹਾਂ ਲੈ ਕੇ ਆਈਏ, ਕੋਈ ਸਕੀਮ ਲੜਾਓ ਮੰਮੀ।
ਵੇ ਭਰਾਵਾ, ਹੁਣ ਤਾਂ ਮੇਰੇ ਖੱਲੇ ਢਿੱਡ ਵਾਸੀਆਂ ਹੀ ਆਈ ਜਾਣ ਡਈਆਂ ਹੈ।
ਉਹ ਮੈਂ ਆਲੂ ਬਤਾਊਂ ਬਣਾਏ ਆ ਜਿਹੜੇ ਰਾਤ ਵਾਲੇ, ਮੈਂ ਸਬਜ਼ੀ ਨਹੀਂ ਜੀ ਬਣਾਈ।
ਸਵਾ ਨਾ ਉਹਦੇ ਚ ਬਤਾਊਂ ਹੀ ਨਾ ਉਹਦੇ ਚ ਆਲੂ ਹੀ ਆ, ਪਾਣੀ ਪਾਣੀ ਵੇਖਣ ਡਿਆ ਈ।
ਉਹ ਹੀ ਖਾ ਲਓ। ਨਹੀਂ, ਹੁਣ ਮੈਂ ਉਹਨੂੰ ਸੁਕਾ ਦਿੱਤਾ ਪਾਣੀ, ਹੁਣ ਬਤਾਊਂ ਨਜ਼ਰ ਆਉਣ ਲੱਗ ਪਏ ਤੇ ਤੁਸੀਂ ਉਹਦੇ ਨਾਲ ਖਾ ਲਓ ਹੁਣ ਦੋ ਦੋ ਫੁਲਕੇ ਜਿਹੜੇ ਖਾਣੇ ਆ।
ਹੁਣ ਤੈਨੂੰ ਪਤਾ ਲੱਗਣ ਡਿਆ ਨਾ ਕਿ ਆਪਾਂ ਉਹਨੂੰ ਕੁੱਟ ਮਾਰ ਕੇ ਗਲਤੀ ਕੀਤੀ ਆ। ਔਰ ਤਾਂ ਤੁਸੀਂ ਮੈਨੂੰ ਗੱਲਾਂ 'ਚ ਮੈਨੂੰ ਵੀ ਨਾਲ ਰਲਾ ਲੈਂਦੇ ਜੇ, ਮੈਂ ਵੀ ਕੁੱਟਣ ਲੱਗ ਪੈਂਦੀ ਆ।
ਲੈ, ਤੁਹਾਡੀਆਂ ਗੱਲਾਂ 'ਚ ਤੇ ਆਪਾਂ ਆ ਗਏ ਆ, ਹੁਣ ਸਾਡੇ ਤੇ ਨਾਂ ਲਾ ਦਿੱਤਾ ਮੰਮੀ ਨੇ।
ਲੈ।
ਤੁਸੀਂ ਤੇ ਰਾਣੇ ਨੇ ਕਹਿੰਦੇ।
ਦੱਸ। ਚੱਲ ਹੀ ਚੱਲ, ਤੂੰ ਉਹਨੂੰ ਕਹਿੰਦੀ ਮੈਨੂੰ ਕਹਿੰਦੀ ਨਹੀਂ ਕੁੱਟਣਾ ਹੈ। ਹੁਣ ਤੂੰ ਸਾਰੀ ਗੱਲ ਮੇਰੇ ਤੇ ਨਾ ਸੁੱਟ।
ਉਧਰ ਮੰਮੀ ਨੇ ਮਾਰਿਆ ਈ ਤੇ ਮੇਰੇ ਅੱਗੇ ਸੁੱਟਿਆ ਈ, ਮੈਂ ਥੋੜੀ ਉਹਨੂੰ ਪਹਿਲਾਂ ਕੁੱਟਿਆ ਈ।
ਤੁਸੀਂ ਦੋਵੇਂ ਨਹੀਂ ਘੱਟ ਹੈਗੀਆਂ, ਉੱਤੋਂ ਸਗੋਂ ਨੂੰ ਮੈਂ ਬੈਲਟ ਨਾਲ ਕੁੱਟਿਆ।
ਮੈਂ ਕਿਹਾ ਚੱਲ ਬੈਲਟ ਦਵਾਂ ਇਹਨੂੰ ਮੈਂ ਫਾਹ ਜਿਹੜਾ।
ਤੇ ਤੁਸੀਂ ਕਿਹੜਾ ਘੱਟ ਕੀਤੀ ਆ? ਸਾਨੂੰ ਗੱਲਾਂ ਕਰਦੇ ਜੇ।
ਹਾਂ, ਤੂੰ ਕਿਹੜਾ ਸੋਚਿਆ? ਜੇ ਉਦੋਂ ਮਰ ਜਾਂਦੀ ਤੇ ਫੇਰ?
ਤੇ ਜੇ ਨਾ ਕੁੱਟਦਾ ਤੇ ਤੁਸੀਂ ਕਹਿਣਾ, ਲੈ ਦੱਸ, ਇਹ ਤੇ ਉਹਦੇ ਵੱਲ ਦੀ ਗੱਲ ਕਰਦਾ ਵਾ, ਮੈਨੂੰ ਤੁਹਾਡੇ ਕਰਕੇ ਉਹਨੂੰ ਕੁੱਟਣਾ ਪਿਆ।
ਹੁਣ ਸੋਚੋ ਕਰਨਾ ਕੀ ਜੇ, ਇਹ ਸੋਚੋ ਦੋਵੇਂ ਜਾਣੇ। ਵੇਖੋ, ਜੋ ਵੀ ਆ, ਮੇਰੇ ਹਿਸਾਬ ਨਾਲ ਹੁਣ ਉਹਨਾਂ ਨੇ ਕੁੜੀ ਨਹੀਂ ਭੇਜਣੀ। ਬਾਕੀ ਉਹਦੀ ਭਰਜਾਈ ਜਿਹੜੀ ਉਹ ਹੈਗੀ ਜੇ ਚੁਸਤ ਥੋੜੀ ਜਿਹੀ।
ਉਹੀ ਤੇ ਬੋਲਦੀ ਸੀ ਉਦਣ ਜ਼ਿਆਦਾ। ਭਰਜਾਈ ਤੇ ਬੋਲਦੀ ਸੀ, ਮਾਂ ਵੀ ਹੁਣ ਮਗਰ ਲੱਗ ਕੇ ਬੋਲਣ ਲੱਗ ਪਈ।
ਚੁੱਪ ਕਰੋ ਯਾਰ, ਕੁਛ ਸੋਚਣ ਆ, ਸੋਚਣ ਦਿਓ ਮੈਨੂੰ ਵੀ।
ਤੇਰੇ ਕੋਲ ਸੋਚਿਆ ਜਾਂਦਾ ਹੁੰਦਾ ਤੇ ਚਾਰ ਦਿਨ ਨਾ ਕੱਢਦਾ, ਤੈਨੂੰ ਮੈਂ ਦੱਸਾਂ। ਮੇਰੀ ਗੱਲ ਸੁਣ ਸੀਮਾ, ਉਹਦੇ ਭਰਾ ਨੂੰ ਨਾ ਫੋਨ ਕਰੀਏ ਕਿ ਤੁਹਾਡੀ ਮਾਂ ਜਾਣ ਬੁੱਝ ਕੇ ਲੈ ਗਈ? ਨਹੀਂ, ਪਰ ਤਿੰਨ ਚਾਰ ਦਿਨਾਂ ਬਾਅਦ
ਤੇ ਉਸੇ ਵੇਲੇ ਫੋਨ ਕਰ ਦਿੱਤਾ ਹੋਣਾ।
ਉਹਨੇ ਭਰਾ ਨੇ ਉਹਦੀ ਗੱਲ ਕਰਨੀ ਕਿ ਸਾਡੀ ਗੱਲ ਕਰਨੀ ਆ?
ਕਿਸ ਢੰਗ ਨਾਲ ਆਪਾਂ ਸ਼ਮੀ ਨੂੰ ਝੂਠਿਆਂ ਪਾ ਸਕਦੇ, ਇਹ ਵੇਖੋ ਤੁਸੀਂ। ਕੋਈ ਢੰਗ ਹੋਵੇ।
ਉਹੀ ਸੋਚਣ ਡਿਆ ਕਰੀਏ ਕੀ।
ਚੋਰੀ ਦਾ ਇਲਜ਼ਾਮ ਲਾ ਦੋ ਵੀ ਸਾਡਾ ਗਹਿਣਾ ਕੱਢਿਆ ਸੀ ਇਹਨੇ।
ਪਰ ਮੇਰੀ ਗੱਲ ਸੁਣ, ਚਾਰ ਦਿਨਾਂ ਬਾਅਦ ਚੋਰੀ ਦਾ ਇਲਜ਼ਾਮ ਲਾਈਏ?
ਉਹ ਨਹੀਂ, ਆ ਗਈ ਸਕੀਮ।
ਹਾਂ।
ਸਭ ਤੋਂ ਪਹਿਲਾਂ ਉਹਦਾ ਫੋਨ ਲੱਭੀਏ, ਫੋਨ ਨਹੀਂ ਨਾ ਲੈ ਕੇ ਗਈ?
ਨਾ, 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 ਨਾ।
ਤੇ ਫੋਨ ਦੇ ਵਿੱਚੋਂ ਉਹਦਾ ਕੱਢੀਏ ਆਸ਼ਕ ਦਾ ਨੰਬਰ।
ਵੇ ਮੇਰੀ ਗੱਲ ਸੁਣ।
ਤੁਹਾਨੂੰ ਕੀ ਪਤਾ?
ਨਾ, ਨਾ, ਆਹ ਗੱਲ ਨਾ ਕਰ ਲੱਕੀ, ਆਹ ਗੱਲ ਨਹੀਂ ਆਪਾਂ ਕਰ ਸਕਦੇ।
ਆਸ਼ਿਕ ਦਾ ਗੱਲ
ਪਤਾ ਕਿਉਂ? ਵੇਖੋ, ਰਾਣੇ ਨੇ ਹਜੇ ਕਲੀਅਰ ਨਹੀਂ ਰਾਣੇ ਨੂੰ ਗਾ। ਆਪਾਂ ਕਿਸੇ ਦੇ ਧੀ ਪੁੱਤ ਤੇ ਝੂਠਾ ਨਾਂ ਨਹੀਂ ਲਾ ਸਕਦੇ।
ਪਰ ਉਹਦੇ ਕੋਲ ਵੀਡੀਓ ਤੇ ਹੈਗੀ ਨਾ।
ਉਹ ਵੀਡੀਓ 'ਚ ਕਿਹੜਾ ਸਾਫ਼ ਸੁਣਾਈ ਦੇਣ ਡਿਆ ਸੀ, ਮੈਨੂੰ ਸੁਣਾਇਆ ਤੇ ਸੀ।
ਕੁਛ ਵੀ ਨਹੀਂ ਪਤਾ ਲੱਗਣ ਡਿਆ।
ਕੋਈ ਚਾਚੇ ਤਾਏ ਮਾਮੇ ਦਾ ਵੀ ਮੁੰਡਾ ਹੋ ਸਕਦਾ। ਆਹ ਗੱਲ ਨਹੀਂ, ਆਹ ਗੱਲ ਅੱਜ ਕਹਿਤੀ, ਗਾਂਹ ਨਹੀਂ ਕਰਨੀ। ਆਸ਼ਕ ਵਾਲੀ ਆਪਾਂ ਨਹੀਂ ਗੱਲ ਕਰਨੀ। ਆਪਾਂ ਕਿਹੜਾ ਅੱਖੀਂ ਵੇਖਿਆ ਬਾਊ? ਬੇਸ਼ੱਕ ਆਪਾਂ ਕਮੀਨੇ ਹੈਗੇ ਜ਼ਰੂਰ ਆ, ਪਰ ਐਡੇ ਵੀ ਨਹੀਂ ਕਮੀਨੇ ਕਿ ਕਿਸੇ ਧੀ ਪੁੱਤ ਤੇ ਗਲਤ ਨਾਂ ਲਾ ਦਈਏ।
ਦਿਮਾਗ ਚੱਲਣਾ ਵੀ ਬੰਦ ਹੋ ਗਿਆ ਜੀ ਮੇਰਾ ਤੇ ਕੰਮ ਕਰ ਕਰ ਕੇ। ਅੱਗੇ ਤੇ ਵਿਹਲੀ ਬੈਠੀ ਮੇਰਾ ਦਿਮਾਗ ਵੀ ਐ ਘੋੜੇ ਵਾਂਗੂ ਦੌੜਦਾ ਹੁੰਦਾ ਸੀ। ਹੁਣ ਤੇ ਮੈਨੂੰ ਕੋਈ ਸਮਝ ਵੀ ਨਹੀਂ ਆਉਂਦੀ ਹੈਗੀ।
ਕਰ ਲਾ ਸਕੀਮ।
ਉਹੀ ਸੋਚਣ ਡਿਆ ਵਾਂ, ਆ ਵੀ ਸਕੀਮ ਫੇਲ ਹੋ ਗਈ ਜਿਹੜੀ ਮੈਂ ਤੁਹਾਨੂੰ ਦੱਸੀ।
ਤੇ ਜਾਂ ਫਿਰ ਇੰਜ ਕਰ, ਤੂੰ ਜਾ ਉਹਦੇ ਸਹੁਰੇ ਅੱਜ, ਕੱਲਾ ਜਾ, ਤੇ ਜਾਂ ਦੋਵੇਂ ਚ ਨਹੀਂ, ਪਰ ਸੀਮਾ
ਮੈਂ ਨਹੀਂ ਜਾਣਾ, ਮੈਨੂੰ ਫੜ ਕੇ ਕੁੱਟ ਦੇਗੀ।
ਨਹੀਂ, ਮੈਂ ਜਾਣਾ ਵਾਂ।
ਤੂੰ ਜਾ। ਤੂੰ ਜਾ, ਜਾ ਕੇ ਉਹ ਵੀ ਆਪਣੀ ਜ਼ਿੰਮੇਵਾਰੀ ਤੇ।
ਹਾਂ, ਆਪਣੀਆਂ ਗੱਲਾਂ 'ਚ ਲੈ ਕੇ ਆਵਾਂਗਾ।
ਕੋਸ਼ਿਸ਼ ਕਰ ਲੈ ਕੇ ਜਾਣ ਦੀ।
ਠੀਕ ਹੈ
ਨਾ ਹੋਏ ਇਹਨਾਂ ਨੂੰ ਫੜ ਕੇ ਉੱਥੇ ਬਿਠਾ ਕੇ ਤੇ ਕੁਟਾਪਾ ਚਾੜ੍ਹਿਆ ਹੋਏ।
ਉਹ ਨਹੀਂ, ਆ ਬਥੇਰੀਆਂ ਗੱਲਾਂ ਕਰਨਾ ਜਾਣਦਾ ਈ, ਇਹਨੂੰ ਬਥੇਰੀਆਂ ਗੱਲਾਂ ਆਉਂਦੀਆਂ ਈ। ਐਵੇਂ ਤੇ ਨਹੀਂ ਗੱਲਾਂ ਕਰ ਕਰਕੇ ਸਹੁਰੇ ਬੈਠਾ ਹੋਇਆ।
ਤੇ ਜੇ ਨਾ ਹੋਏ ਉਹਨਾਂ ਨੇ ਫੜ ਕੇ ਬਹਿ ਗਏ ਤੇ ਇਹਦੀ ਮਾਂ ਨੇ ਮੈਨੂੰ ਨਹੀਂ ਜੇ ਛੱਡਣਾ। ਉਹਨੇ ਕਹਿਣਾ ਮੇਰਾ ਮੁੰਡੇ ਨੂੰ ਉੱਧਰ ਭੇਜ ਦਿੱਤਾ ਵਾ, ਇਹ ਸੋਚ ਲਿਓ।
ਯਾਰ, ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਤੂੰ ਨਾਲੇ ਮੇਰੀ ਮਾਂ ਦੀ ਗੱਲ ਸੁਣਦੀ ਆ? ਤੂੰ ਤੇ ਕਿਸੇ ਦੀ ਆਪਣੀ ਮਾਂ ਦੀ ਨਹੀਂ ਸੁਣਦੀ ਤੇ ਮੇਰੀ ਮਾਂ ਦੀ ਕਿੱਥੋਂ ਸੁਣ ਲੇਂਗੀ?
ਮੈਂ ਕਾਹਨੂੰ ਸੁਣਾਂ? ਮੈਂ ਕਾਹਨੂੰ ਸੁਣਾਂ? ਹੈਂ, ਮੈਂ ਤਾਂ ਆਪਣੀ ਤੇ ਨਾ ਸੁਣਾਂ ਤੇ ਨਾ ਉਹਦੀ ਸੁਣਾਂ, ਮੇਰਾ ਆਪਣਾ ਦਿਮਾਗ ਚੱਲਦਾ ਵਾ।
ਨਹੀਂ, ਤੂੰ ਮੇਰੀ ਗੱਲ ਵੀ ਨਹੀਂ ਸੁਣਦੀ।
ਠੀਕ ਹੈ ਮੰਮੀ, ਕਹਿੰਦੇ ਆ ਤੇ ਕਹੀ ਜਾਣ ਦੇ, ਇਹਨੂੰ ਜੋ ਮਰਜ਼ੀ ਕਹਿੰਦਾ ਵਾ। ਪਰ ਮੇਰੀ ਗੱਲ ਸੁਣ ਲਓ, ਆਪਣੀ ਮਾਂ ਨੂੰ ਪੁੱਛ ਕੇ ਜਾਇਓ, ਫਿਰ ਨਾ ਕਿਹੋ ਵੀ ਮਾਂ ਤੇਰੀ ਕਹਿ ਦੇ ਕਿ ਵੀ ਨੂੰਹ ਨੇ ਭੇਜ ਦਿੱਤਾ ਵਾ।
ਤੇ ਮਾਂ ਨੂੰ ਕਾਹਦਾ ਪੁੱਛ ਕੇ ਜਾਵੇ? ਆ ਮੈਂ ਇਹਦੀ ਮਾਂ ਨਹੀਂ ਹੈ? ਇਹ ਘਰ ਵਾਸਤੇ ਕੁਝ ਨਾ ਕੁਝ ਕਰਨ ਡਿਆ ਨਾ। ਇਹਦਾ ਮਤਲਬ ਮੈਂ ਉਹਨੂੰ ਪੁੱਤ ਸਮਝ ਲਿਆ, ਉਹਨੇ ਨੀ ਮੈਨੂੰ ਮਾਂ ਸਮਝਿਆ।
ਤੇ ਕਿਹੜੇ ਜਵਾਈ ਸਮਝਦੇ ਆ ਸੱਸਾਂ ਨੂੰ ਮਾਂ? ਕੋਈ ਨਹੀਂ ਸਮਝਦਾ, ਇਹ ਉੱਤੋਂ ਉੱਤੇ ਹੀ ਆ। ਮਤਲਬ ਜੋ ਆ ਨਾ, ਤਾਂ ਕਰਕੇ ਮਾਂ ਮਾਂ ਕਰਦਾ ਹੈ।
ਵੇ ਬੇਲਾ।
ਚੁੱਪ ਕਰ ਨੀ ਮੰਮੀ, ਜੋ ਕਹਿੰਦੇ ਉਹੀ ਕਰ, ਸਹੀ ਕਹਿੰਦੇ ਆ।
ਸਹੀ ਗੱਲ ਕੀਤੀ ਤੇ ਹੁਣ ਕਰਨੀ ਨਹੀਂ ਆਪਾਂ ਕਰਨੇ ਹੈਗੇ। ਜਾਓ ਫਿਰ ਤੁਰੇ ਜਾਓ।
ਨੀ ਭੈਣਾ, ਚੁੱਪ ਕਰੇਂਗੀ ਕਿ ਗੱਲਾਂ ਕਰ ਕਰਕੇ ਸਾਡਾ ਢਿੱਡ ਭਰੀ ਜਾਏਂਗੀ? ਜਾ, ਜਾ ਕੇ ਸਾਨੂੰ ਕੋਈ ਰੋਟੀ ਪਾਣੀ ਖਵਾ।
ਉਹੀ ਲੈ ਦਾਂ, ਦੋ ਦੋ ਫੁਲਕੇ ਬਸ ਬੜੇ ਆ, ਮੈਂ ਬਾਕੀ ਆਟਾ
ਇੰਜ ਕਰ, ਬਾਹਰ ਜਾ, ਵੇਖ ਆ ਕਿਤੇ ਲੰਗਰ ਲੁੰਗਰ ਲੱਗਾ। ਰੋਟੀ ਤਾਂ ਤੂੰ ਬਣਾਉਣੋਂ ਰਹੀ, ਉੱਥੇ ਹੀ ਸਾਨੂੰ ਦੋ ਦੋ ਪ੍ਰਸ਼ਾਦੇ ਲਿਆ ਦੇ।
ਆਹੋ, 3 ਦਿਨ ਹੋ ਗਏ ਮੈਂ ਤੈਨੂੰ ਲੰਗਰ ਹੀ ਖਵਾਉਂਦੀ ਆ, ਰੋਟੀਆਂ ਪਕਾ ਪਕਾ ਕੇ ਅੱਧੀ ਹੋ ਗਈ ਆ ਮੈਂ, ਹੁਣ ਲੰਗਰ ਦੀ ਮੈਨੂੰ ਸੁਣਾਉਣ ਲੱਗ ਪਈ।
ਆ ਉੱਥੇ ਭਾਰ ਤੋਲਣ ਵਾਲੀ ਮਸ਼ੀਨ ਪਈ ਆ, ਵੇਖਾਂ ਕਿੰਨਾ ਕੁ ਭਾਰ ਹੋ ਗਿਆ ਤੇਰਾ। ਆਪ ਤੂੰ ਜਾਨੀ ਰਸੋਈ ਦੇ ਵਿੱਚ, ਉਹ ਦੁੱਧ ਲੈਨੀ ਆ, ਵਿੱਚ ਫੈਣੀਆਂ ਪਾਨੀ ਆ, ਪੀ ਜਾਨੀ ਆ। ਜਾਨੀ ਰਸੋਈ 'ਚ ਦੁੱਧ ਪਾਂਦੀ ਜਾਂ ਕਸਟਰਡ ਬਣਾ ਕੇ ਖਾਈ ਜਾਂਦੀ ਆ।
ਮੇਰੇ ਕੋਲ ਨਹੀਂ ਰੋਟੀਆਂ ਰਾਟੀਆਂ ਪੱਕਦੀਆਂ, ਬਸ ਮੈਂ ਇਹ ਚ ਖਾ ਕੇ ਗੁਜ਼ਾਰਾ ਗੁਜ਼ੂਰਾ ਕਰ ਲੈਣਾ। ਜੇ ਖਾਣੇ ਦੋ ਦੋ ਫੁਲਕੇ ਤੇ ਮੈਂ ਤੁਹਾਨੂੰ ਲਿਆ ਦਿੰਦੀ ਆ ਜੇ।
ਤਾਂ ਕਹਿਣ ਤੇ ਦੇ, ਲਿਆ ਕੇ ਦੇ, ਹੋਰ ਤੈਨੂੰ ਲਿਖ ਕੇ ਦਈਏ, ਫੁਲਕੇ ਲੈ ਕੇ ਆ।
ਹੁਣ ਜਾਣਾ ਉਧਰ, ਰੋਟੀ ਖਾ ਕੇ ਜਾਣਾ ਵਾ?
ਰੋਟੀ ਖਾ ਕੇ ਜਾਊਗਾ, ਹੁਣ ਮੈਨੂੰ ਉਹਨਾਂ ਨੇ ਰੋਟੀ ਨਹੀਂ ਤਾਂ ਉਹਨਾਂ ਨੇ ਮੰਮੀ ਮੈਨੂੰ ਰੋਟੀ ਪੁੱਛਣੀ ਜਾਂਦਿਆਂ ਨੂੰ?
ਭੁੱਖੇ ਮਰ ਗਏ ਆਪਾਂ।
ਕੀ ਪਤਾ।
ਜਿਹੜਾ ਬੰਦਾ ਨੂੰ ਕੁੱਟਦਾ ਹੋਵੇ, ਉਹਨੇ ਕਹਿਣਾ, "ਆ ਵੀਰਾ, ਤੈਨੂੰ ਮੈਂ ਰੋਟੀ ਦਵਾਂ।" ਕਿਹੜਾ ਰੋਟੀ ਦਊਗਾ? ਕੋਈ ਰੋਟੀ ਨਹੀਂ ਦਊਗਾ ਮੈਨੂੰ।
ਲੱਕੀ, ਇਹਦੀਆਂ ਗੱਲਾਂ ਛੱਡ ਨੀ, ਨਾਲ ਘੁੱਟ ਕੇ ਚਾਹ ਬਣਾ ਲਈ। ਇਹਦੀਆਂ ਗੱਲਾਂ ਛੱਡ, ਆਪਾਂ ਕੁਝ ਕਰੀਏ ਪੁੱਤ। ਤੂੰ ਜਾ।
ਸਹੀ ਗੱਲ ਆ, ਉਹਨੂੰ ਲਿਆਉਣਾ ਪੈਣਾ ਵਾ, ਸ਼ੰਮੀ ਤੋਂ ਬਿਨਾਂ ਸਰਨਾ ਨਹੀਂ ਆ। ਤੇ ਮੇਰੀ ਗੱਲ ਸੁਣੋ, ਜਦੋਂ ਆਊਗੀ ਨਾ ਤੇ ਇੱਕ ਦੋ ਦਿਨ ਤੇ ਮਾਰਿਓ ਨਾ, ਆਪੇ ਫੋਨ ਕਰਕੇ ਕਹੂਗੀ ਵੀ ਮੈਂ ਇੱਥੇ ਸੁਖੀ ਆ।
ਵੇਖ, ਮੇਰੀ ਵੀ ਗਲਤੀ ਆ, ਜਿਹੜਾ ਮੈਂ ਰਣਜੀਤ ਮਗਰ ਤੇ ਇਹ ਸੀਮਾ ਮਗਰ ਲੱਗ ਗਈ ਆ। ਇਹਨਾਂ ਨੇ ਦੋ ਦਿਨ ਨੀ ਟੱਪੇ, ਤੀਜੇ ਦਿਨ ਹੀ ਮੈਨੂੰ ਕਹਿਤਾ ਕਿ ਇਹਨੂੰ ਕੁੱਟੋ ਮਾਰੋ, ਕੁੱਟੋ ਮਾਰੋ। ਨਾਲੇ ਮੇਰੀ ਗੱਲ ਸੁਣ, ਆ ਥੋੜਾ ਟਾਈਮ ਪਾਣ ਦਿੰਦੇ, ਜਦੋਂ ਟਾਈਮ ਪੈਂਦਾ ਉਦੋਂ ਗੱਡੀ ਮੰਗਦੇ ਹੈਂ। ਇੱਕ ਇਹਦੀ ਗਲਤੀ ਇਹ ਆ, ਇਹਨੇ ਸੂਟ ਮੰਗ ਲਿਆ, 10,000 ਰੁਪਈਆ ਮੰਗ ਲਿਆ, ਇਹ ਵੀ ਤੇ ਕੰਮ ਗਲਤ ਹੋਇਆ ਨਾ।
ਉਹੀ ਨਾ, ਤੁਸੀਂ ਸਾਰਾ ਕੁਝ ਯਕਦਮ ਹੀ ਮੰਗ ਲਿਆ ਤੇ ਅਗਲੇ ਨਹੀਂ ਕਰ ਸਕਦੇ ਇੰਤਜ਼ਾਮ ਇੰਨਾ।
ਫਿਰ ਇੰਜ ਕਰ, ਤੂੰ ਜਾ ਉਹਦੇ ਪੇਕੇ ਤੇ ਜਾ ਕੇ ਆਪਣੀਆਂ ਗੱਲਾਂ 'ਚ ਵਰਚਾ। ਇਹ ਨਾ ਕਵੀਂ ਉਹਨਾਂ ਨੂੰ ਕਿ ਹੁਣੇ ਨਾਲ ਤੋਰੋ, ਉਹ ਤੁਸੀਂ ਆਪਣਾ ਪੜ੍ਹਿਆ ਵਿਚਾਰ ਲਵੋ।
ਤੇ ਸਹੀ ਗੱਲ ਆ, ਮੈਂ ਉਹਦੀ ਮਾਂ ਨੂੰ ਸਮਝਾਊਂਗਾ ਵੀ ਆਪਣੀ ਧੀ ਦੀ ਜ਼ਿੰਦਗੀ ਕਿਉਂ ਖਰਾਬ ਕਰਨ ਦੇ ਜੇ।
ਹਾਂ।
ਉਹ ਬੰਦੇ ਚੰਗੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਗਲਤੀ ਹੋਵੇ ਤੇ ਫੇਰ ਹੀ ਆ।
ਉਹ ਜੇ ਮਾੜੀ ਮੋਟੀ ਸਾਡੀ ਬੁਰਾਈ ਕਰਨੀ ਵੀ ਪੈ ਜੂਗੀ ਨਾ, ਤੇ ਕਰ ਦਵੀਂ।
ਮੰਮੀ, ਉਹ ਮੈਂ ਕਰ ਦੇਣੀ ਆ, ਮੈਂ ਕਰ ਦੇਣੀ ਬੁਰਾਈ ਤੁਹਾਡੀ।
ਹਾਂ, ਕਰ ਦੇਈਂ ਬੁਰਾਈ।
ਬਸ ਤੁਸੀਂ ਨਾ ਗੁੱਸਾ ਕਰਿਓ ਵੀ ਸਾਡਾ ਜਵਾਈ ਬੋਲ ਕੇ ਆਇਆ।
ਨਾ ਪੁੱਤ, ਤੂੰ ਜਾ ਤੇ ਕੋਸ਼ਿਸ਼ ਕਰ, ਜੇ ਤਾਂ ਰੋਟੀਆਂ ਖਾਣੀਆਂ ਜੇ, ਤੇ ਜੇ ਇਤਨਾ ਹੀ ਭੁੱਖੇ ਰਹਿਣਾ ਹੈ, ਤੇ ਫਿਰ ਬੈਠਾ ਰਹਿ।
ਨਹੀਂ ਮੰਮੀ, ਮੈਂ ਜਾਣਾ ਵਾਂ, ਸਹੀ ਗੱਲ ਆ।
ਹਾਂ, ਜਾ।
ਆ ਜਾਓ, ਖਾ ਲੈ ਰੋਟੀ, ਰੱਖੀ ਬਾਹਰ।
ਰੋਟੀ ਖਾ ਲਈ ਆ ਕੇ।
ਹਾਂ, ਚੱਲ। ਸੀਮਾ ਤੇ ਰਣਜੀਤ, ਮੈਂ ਤੁਹਾਡੇ ਮਗਰ ਲੱਗ ਕੇ ਕੀਤਾ ਬਹੁਤ ਗਲਤ ਹੈਗਾ। ਮੈਨੂੰ ਹਜੇ ਥੋੜੇ ਦਿਨ ਵੇਖਣਾ ਚਾਖਣਾ ਚਾਹੀਦਾ ਸੀ। ਤੁਸੀਂ ਤਾਂ ਫਿਰ ਨਿਆਣੇ ਦੇ ਨਿਆਣੇ ਰਹਿਣਾ, ਮੈਂ ਤਾਂ ਸਿਆਣੀ ਨਹੀਂ ਬਣੀ ਹੈ। ਰਾਣੇ ਨੇ ਬਹੁਤ ਕਾਹਲੀ ਕੀਤੀ। ਬਾਕੀ ਇਹ ਗੱਲ ਸਹੀ ਆ, ਇਹ ਜਾਵੇ ਉਹਦੇ ਪੇਕੇ ਤੇ ਜਾ ਕੇ ਕਰੇ ਗੱਲ।